ਮੈਂ ਤਕਰੀਬਨ ਸਾਰਿਆਂ ਕੋਲ ਜਾਇਆ, ਜਿੰਨੇ ਆਪਣੇ ਪੰਜਾਬ ਦੇ ਵਿੱਚ ਵੱਡੇ ਵੱਡੇ ਐਨ ਜੀ ਓ ਹੈ ਅਤੇ ਆਪਣਾ ਗੁਰਦੁਆਰਾ ਸਾਹਿਬ ਆ, ਮਤਲਬ ਜਿੱਥੋਂ ਮੈਨੂੰ ਉਮੀਦ ਸੀਗੀ ਮੈਂ ਸਾਰਿਆਂ ਕੋਲ ਜਾ ਕੇ ਆਇਆ। ਵੀਰ ਜੀ, ਮੈਂ ਉੱਥੋਂ ਸਾਰਿਆਂ ਕੋਲ ਖਾਲੀ ਹੱਥ ਹੀ ਵਾਪਸ ਆਇਆ, ਮੈਨੂੰ ਕਿਸੇ ਨੇ ਇੱਕ ਰੁਪਏ ਦੀ ਕੋਈ ਮਦਦ ਨਹੀਂ ਕਰੀ।
ਤੁਹਾਡੀ ਸੁਣਵਾਈ ਨੇ ਤੁਹਾਡੇ ਤੇ ਲੋਕੀ ਸ਼ੱਕ ਕਰਦੇ ਨੇ ਵੀ ਪੈਸੇ ਇਕੱਠੇ ਕਰਨਾ, ਕਿਤੇ ਐ ਜੀ ਤਾਂ ਨਹੀਂ ਲੋਕਾਂ ਦੀ ਮਾਨਸਿਕਤਾ ਹੋ ਗਈ ਜੀ?
ਵੀਰ ਜੀ, ਪਤਾ ਨਹੀਂ, ਮੈਨੂੰ ਨਹੀਂ ਲੱਗਦਾ, ਕਿਉਂਕਿ ਮੈਂ ਬੇਟਾ ਮੇਰੇ ਨਾਲ ਹੁੰਦਾ, ਜਿਹੜੇ ਪੀ ਜੀ ਡਾਕਟਰ ਡਾਕੂਮੈਂਟ ਨੇ ਸਾਰੇ ਉਹ ਮੇਰੇ ਨਾਲ ਹੀ ਹੁੰਦੇ ਨੇ। ਪਤਾ ਨਹੀਂ ਮੈਨੂੰ ਨਹੀਂ, ਕਿਉਂਕਿ ਮੈਂ ਆਪਣੇ ਲਈ ਕੁਛ ਨਹੀਂ ਮੰਗਦਾ, ਸਿਰਫ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਵਾਸਤੇ ਮੰਗਦਾ। ਠੀਕ ਹੈ, ਕੌਣ ਹੈ ਮਾਂ ਬਾਪ ਵੀ ਕਿ ਵੀ ਆਪਣੇ ਵੀ ਪੈਸੇ ਬੱਚੇ ਦੇ ਖਾਣ ਲੱਗ ਜੇ, ਪਰ ਆਪਾਂ ਨੂੰ ਤਾਂ ਜੀ ਆਪਣੇ ਬੱਚੇ ਦੇ ਹੀ ਆ, ਸਾਨੂੰ ਤਾਂ ਇਹ ਵੀ ਨਹੀਂ ਚਾਹੀਦਾ ਵੀ ਸਾਨੂੰ ਪੈਸੇ ਦੇ ਦਿਓ, ਸਾਡੇ ਕੋਈ ਬੱਚੇ ਦਾ ਇਲਾਜ ਕਰਾ ਦੇ ਵੀ ਸਾਡੇ ਬੱਚੇ ਨੂੰ। ਅਸੀਂ ਜਿੰਨੇ ਵੀ ਵੱਡੇ ਵੱਡੇ ਐਨ ਜੀ ਓ ਸੀ ਉਹਨਾਂ ਨੂੰ ਇਹੀ ਕਿਹਾ ਸੀ ਵੀ ਤੁਸੀਂ ਬੱਚੇ ਨੂੰ ਅਡੋਪਟ ਕਰਕੇ ਤੁਸੀਂ ਬੱਚੇ ਦਾ ਟਰੀਟਮੈਂਟ ਕਰਾ ਦਿਓ, ਵੀ ਅਸੀਂ ਇੱਕ ਰੁਪਿਆ ਵੀ ਨਹੀਂ ਮੰਗਦੇ ਤੁਹਾਡੇ ਤੋਂ। ਪਰ ਉਹਨਾਂ ਨੇ ਵੀ ਜੀ ਸਾਫ਼ ਨਾ ਮਨ ਮਨਾ ਹੀ ਕਰਤਾ, ਵੀ ਕਹਿੰਦੇ ਵੀ ਸਾਡੇ ਕੋਲੋਂ ਨਹੀਂ ਹੋ ਸਕਦਾ ਵੀ।